ਅੰਮ੍ਰਿਤਸਰ, ਜਲੰਧਰ, ਲੁਧਿਆਣੇ ਦੂਰ ਦਰਾਡੇ ਜਾਣਾ ਪੈਂਦਾ। ਸਾਡਾ ਪੱਟੀ, ਖੇਮਕਰਨ, ਤਰਨਤਾਰਨ ਬਾਰਡਰ ਬੈਲਟ ਆ ਤੇ ਹੁਣ ਤਰਨਤਾਰਨ ਥਾਰ ਦਾ ਮਹਿੰਦਰਾ ਦਾ ਸ਼ੋਰੂਮ ਖੁੱਲ੍ਹਣ ਨਾਲ ਅ, ਬੜੀ ਸੌਖ ਮਿਲੂਗੀ, ਸਾਡੇ ਇਲਾਕੇ ਨੂੰ ਫਾਇਦਾ ਹੋਊਗਾ। ਇੱਕ ਤੇ ਗੱਡੀਆਂ ਨੇੜਿਓਂ ਮਿਲ ਜਾਣਗੀਆਂ, ਦੂਜਾ ਸਰਵਿਸ ਕਰਾਉਣ ਲਈ ਜਾਂ ਕੋਈ ਵੀ ਅ, ਆਪਣਾ ਕਿਸੇ ਨੇ ਡੈਂਟਿੰਗ ਪੇਂਟਿੰਗ ਕਰਾਉਣੀ ਆ ਤੇ ਉਹਦੇ ਲਈ ਵੀ ਅੰਮ੍ਰਿਤਸਰ, ਜਲੰਧਰ ਜਾਣਾ ਪੈਂਦਾ ਸੀ। ਮੈਂ ਵਧਾਈ ਦਿੰਦਾ ਆਨੰਦਪ੍ਰੀਤ ਜੀ ਨੂੰ, ਜਿਨ੍ਹਾਂ ਨੇ ਸਾਡੇ ਇਲਾਕੇ ਦੇ ਵਿੱਚ ਮਹਿੰਦਰਾ ਦਾ ਸ਼ੋਰੂਮ ਖੋਲ੍ਹਿਆ। ਤੇ ਥਾਰ ਗੱਡੀ ਦੀ ਤੇ ਵੈਸੇ ਬੜੀ ਡਿਮਾਂਡ ਆ। ਟੌਪ ਮਾਡਲ ਜਿਹੜੀ ਫਾਈਵ ਵਿੰਡੋ ਥਾਰ ਆ, ਇਹ ਦੱਸਦੇ ਪਏ ਆ ਵੀ ਪੱਚੀ ਛੱਬੀ ਸੌ ਇਹਨਾਂ ਦੀ ਅੰਮ੍ਰਿਤਸਰ ਏਜੰਸੀ ਤੇ ਤਰਨਤਾਰਨ ਏਜੰਸੀ 'ਚ ਹੀ ਬੁੱਕ ਹੋ ਗਈ ਆ। ਹੁਣ ਇਹਨਾਂ ਤਰਨਤਾਰਨ ਖੋਲ੍ਹੀ ਆ, ਕੋਈ ਦਿਨਾਂ 'ਚ ਸਾਡੇ ਪੱਟੀ ਇਲਾਕੇ 'ਚ, ਪੱਟੀ ਸ਼ਹਿਰ 'ਚ ਵੀ ਏਜੰਸੀ ਖੋਲ੍ਹ ਰਹੇ ਆ।
ਨਰਾਤਿਆਂ 'ਚ ਖੋਲ ਦਾਂਗੇ ਜੀ, ਪਹਿਲੇ ਹਫਤੇ 'ਚ।
ਅ, ਨਰਾਤਿਆਂ 'ਚ ਖੋਲ੍ਹਣਗੇ ਤੇ ਸਾਡੇ ਲੋਕਾਂ ਨੂੰ ਫਾਇਦਾ ਮਿਲੂ ਇਸ ਚੀਜ਼ ਦਾ। ਬਾਕੀ ਨੌਜਵਾਨਾਂ 'ਚ, ਬੱਚਿਆਂ 'ਚ, ਬੱਚੀਆਂ 'ਚ ਬੜਾ ਕਰੇਜ਼ ਆ ਜਿਹੜੀ ਫਾਈਵ ਵਿੰਡੋ ਨਵੀਂ ਥਾਰ ਆਈ ਆ। ਸਭ ਤੋਂ ਮੇਨ ਜਿਹੜੀ ਇੱਥੇ ਸਹੂਲਤ ਆ ਵੱਡੀ, ਉਹ ਜਿਹੜਾ ਇਹਦੇ ਵਿੱਚ ਸਨਰੂਫ ਆਇਆ। ਪਹਿਲਾਂ ਜਿਹੜੀ ਥਾਰ ਆ, ਉਹਦੇ ਵਿੱਚ ਸਨਰੂਫ ਨਹੀਂ ਸੀ। ਬੱਚੇ ਛੱਤ ਨੂੰ ਕੱਟ ਕੇ ਫਿਰ ਸਨਰੂਫ ਬਣਾਉਂਦੇ ਤੇ ਹੁਣ ਇਹਦੇ ਵਿੱਚ ਸਨਰੂਫ ਆ ਗਿਆ। ਫੋਰ ਬਾਈ ਫੋਰ ਆਟੋ ਵੀ ਆ, ਫੋਰ ਬਾਈ ਟੂ ਵੀ ਆ। ਇਹਦੇ ਵਿੱਚ ਹਰ ਤਰ੍ਹਾਂ ਦੀ ਇਹਦੇ 'ਚ ਫੈਸਿਲਿਟੀ ਆ ਜਿਹੜੀ ਨਵੀਂ ਥਾਰ ਆਈ ਆ। ਕੀ ਪ੍ਰਾਈਸ ਕੀ ਹੈ, ਕੱਢੀ ਹੈ ਕੋਈ?
ਜਿਹੜੀ ਫੋਰ ਬਾਈ ਟੂ ਹੈ, ਟੌਪ ਮਾਡਲ, ਤੇਈ ਸਾਢੇ ਤੇਈ ਲੱਖ ਰੁਪਏ।
ਤੇ ਜਿਹੜੀ ਟੌਪ ਮਾਡਲ ਫੋਰ ਬਾਈ ਫੋਰ ਆਟੋ?
ਫੋਰ ਬਾਈ ਫੋਰ ਦਾ ਪ੍ਰਾਈਸ ਆਣਾ ਨਰਾਤਿਆਂ 'ਚ ਆਏਗਾ।
ਹਾਂ, ਬਸ ਇਹ ਛੇਤੀ ਫੋਰ ਬਾਈ ਫੋਰ ਦਾ ਵੀ ਪ੍ਰਾਈਸ ਆ ਜਾਣਾ ਤੇ ਸਾਡੇ ਜਿਹੜੇ ਇਲਾਕੇ ਦੇ ਨੌਜਵਾਨ ਬੱਚੇ ਬੱਚੀਆਂ, ਉਹਨਾਂ ਨੂੰ ਵੀ ਬੜਾ ਕਰੇਜ਼ ਹੀ। ਮੈਨੂੰ ਲੱਗਦਾ ਸਾਡੇ ਇਲਾਕੇ ਸਭ ਤੋਂ ਜ਼ਿਆਦਾ ਸਾਡੇ ਤਰਨਤਾਰਨ ਜ਼ਿਲ੍ਹੇ ਚੋਂ ਬੁਕਿੰਗ ਹੋਈ ਇਹਨਾਂ ਦੀ ਅੰਮ੍ਰਿਤਸਰ ਵਾਲੀ ਏਜੰਸੀ 'ਚ।
ਮੰਤਰੀ ਸਾਹਿਬ, ਤੁਸੀਂ ਵੀ ਬੁਕਿੰਗ ਕਰਾ ਰਹੇ ਹੋ?
ਦੇਖੋ, ਆਪਾਂ ਵੀ ਲੈ ਲਾਂਗੇ, ਜੇ ਵਧੀਆ ਲੱਗੂਗੀ ਆਪਾਂ ਵੀ ਲੈ ਲਾਂਗੇ।
ਇਹਦੇ ਵਿੱਚ ਉਹ ਸਹੂਲਤਾਂ ਜਿਹੜੀਆਂ ਕਿ ਆਮ ਦੋ ਢਾਈ ਕਰੋੜ ਵਾਲੀ ਗੱਡੀ ਦੀਆਂ, ਅਡਾਸ ਹੈ, ਵੈਂਟੀਲੇਟਿਡ ਸੀਟਸ ਹੈ, ਉੱਨੀ ਇੰਚੀ ਵੈਨ ਅਲੋਏ ਵੀਲ ਕਿਸੇ ਗੱਡੀ 'ਚ ਨਹੀਂ ਆਉਂਦੇ, ਇਹ 'ਚ ਉੱਨੀ ਇੰਚ ਦੇ ਅਲੋਏ ਵੀਲ ਹੈ। ਤੇ ਉਸ ਤੋਂ ਇਲਾਵਾ ਵੈਂਟੀਲੇਟਿਡ ਸੀਟਸ ਹੈ, ਫੁੱਲ ਪੈਨੋਰਾਮਿਕ ਸਨਰੂਫ ਹੈ, ਫੁੱਲ ਮੂਨ ਰੂਫ ਹੈਗੀ ਹੈ, ਫਾਈਵ ਡੋਰਸ ਹੈ, ਡਿੱਗੀ ਬਹੁਤ ਵੱਡੀ ਹੈ ਇਹਦੀ, ਬੂਟ ਸਪੇਸ ਬਹੁਤ ਹੈ। ਆਰਾਮ ਨਾਲ ਕਿਸੇ ਨੇ ਬਾਹਰ ਜਾਣਾ ਹੈ, ਟਰੈਵਲਿੰਗ ਕਰਨੀ, ਪੰਜ ਛੇ ਲਗੇਜ ਆਰਾਮ ਨਾਲ ਆ ਜਾਂਦੇ ਆ। ਕਿਉਂਕਿ ਉਹਨਾਂ ਕੰਪਨੀ ਨੇ ਬੈਸਟ ਟੂ ਬੈਸਟ ਫੀਚਰ ਤੇ।
ਕਿੰਨੀ ਕੁ ਬੁਕਿੰਗ ਹੋ ਚੁੱਕੀ ਹੈ?
ਚੌਵੀ ਪੱਚੀ ਸੌ ਗੱਡੀ ਬੁੱਕ ਹੋ ਗਈ, ਪੱਚੀ।
ਸਰ, ਜਿਸ ਤਰ੍ਹਾਂ ਇਸ ਦੀ ਟੈਸਟਿੰਗ ਬੜੀ ਵਧੀਆ ਹੋ ਚੁੱਕੀ ਹੈ, ਹਰ ਏਰੀਆ ਲਈ ਕਹੀ ਜਾ ਰਹੀ ਹੈ ਐਪਟ ਗੱਡੀ ਹੈ, ਕੀ ਕਹਿਣਾ ਚਾਹੋਗੇ ਉਸ ਬਾਰੇ?
ਦੇਖੋ, ਇਹਦਾ ਕਰੇਜ਼ ਬਹੁਤ ਜ਼ਿਆਦਾ ਹੈ। ਹੁਣ ਇਹਨੂੰ ਕੰਪਨੀ ਜਾਂ ਬੁਕਿੰਗ ਪੰਚ ਕਰੇਗੀ, ਉਸ ਤੋਂ ਬਾਅਦ ਕੰਪਨੀ ਵੱਲੋਂ ਸੀਪੀਟੀ ਡੇਟ ਆਏਗੀ, ਕਿਹੜੇ ਕਸਟਮਰ ਦੀ ਵਾਰੀ ਕਦ ਆਣੀ ਹੈ, ਤੇ ਦੁਸਹਿਰੇ ਤੋਂ ਗੱਡੀਆਂ ਡਿਲੀਵਰੀ ਸਟਾਰਟ ਹੋਈ।
ਸੋ ਤੁਹਾਡੇ ਡੀਲਰਸ਼ਿਪ ਤੋਂ ਕਿੰਨੀਆਂ ਕੁ ਗੱਡੀਆਂ ਦੁਸਹਿਰੇ ਵਾਲੇ ਦਿਨ ਅ, ਹੋ ਜਾਣਗੀਆਂ?
ਸਾਨੂੰ ਉਮੀਦ ਹੈ ਸੌ ਗੱਡੀ ਦੇਵਾਂਗੇ ਦੁਸਹਿਰੇ ਵਾਲੇ ਦਿਨ।
Wow, great. So many many congratulations, sir.
Amritsar, Jalandhar ਵੀ ਦੇਵਾਂਗੇ। ਪੰਜਾਬ ਚੁਰੰਜਾ ਸਾਡੇ ਸ਼ੋਰੂਮ ਜਲੰਧਰ 'ਚ ਵੀ ਆ ਚੁੱਕੇ ਨੇ। ਮੰਡੇ ਤੋਂ ਅਸੀਂ ਓਪਨ ਕਰਤੇ ਹੈ ਜਲੰਧਰ, ਨਵਾਂ ਸ਼ਹਿਰ, ਗੁਰਾਇਆ, ਨਕੋਦਰ, ਕਪੂਰਥਲਾ ਰੋਡ, ਸਭ ਜਗ੍ਹਾ।
ਜ਼ਿਲ੍ਹਾ ਤਰਨਤਾਰਨ ਵਿੱਚ ਕਿੱਥੇ ਕਿੱਥੇ ਤੇ ਆਪਣੇ ਜਿਹੜੀਆਂ?
ਆਪਣਾ ਅੰਮ੍ਰਿਤਸਰ 'ਚ ਹੈ, ਤਰਨਤਾਰਨ ਮੇਨ ਸ਼ੋਰੂਮ ਹੈ, ਪੱਟੀ ਮੰਤਰੀ ਸਾਹਿਬ ਦੇ ਇਲਾਕੇ 'ਚ। ਮੰਤਰੀ ਸਾਹਿਬ ਵੀ ਪਹਿਲੇ ਹਫਤੇ 'ਚ ਓਪਨਿੰਗ ਕਰਨਗੇ ਸ਼ੋਰੂਮ ਦੀ, ਆਲਮੋਸਟ ਤਿਆਰ ਹੈ, ਅੱਗੇ ਨਰਾਤੇ 'ਚ ਆਪਾਂ ਸ਼ੁਰੂ ਕਰਾਂਗੇ।